ਪਰਿਵਾਰ ਬਾਈ?
ਸਭ ਚੜ੍ਹਦੀ ਕਲਾ ਬਾਈ।
ਚਲੋ ਸ਼ੁਕਰ। ਅੱਛਾ ਵੀਰੇ ਸ਼ੇਰੇ ਬਾਈ, ਪਹਿਲਾਂ ਮੱਝ ਤੋਂ ਮੈਂ ਇੱਕ ਵਾਰੀ ਤੇਰੇ ਤੋਂ ਡਿਟੇਲ 'ਚ ਜਾਣਨਾ ਚਾਹੂੰਗਾ, ਆਪਾਂ ਕਿਹੜੇ ਕਿਹੜੇ ਖਿਤਾਬ ਆਪਣੇ ਨਾਮ ਕੀਤੇ ਹੋਏ ਆ?
ਖਿਤਾਬ ਬਾਈ 10 ਵਾਰ ਨੈਸ਼ਨਲ ਚੋਂ ਗੋਲਡ ਮੈਡਲ ਹੈ ਮੇਰੇ ਕੋਲੇ ਬਾਡੀ ਬਿਲਡਿੰਗ 'ਚ।
ਜੀ।
3 ਵਾਰ ਵਰਲਡ ਚੈਂਪੀਅਨ ਆ ਮੈਂ, 2 ਵਾਰ ਏਸ਼ੀਆ ਚੋਂ ਗੋਲਡ ਮੈਡਲ ਹੈ।
ਜੀ, ਕੀ ਬਾਤ ਆ। ਅੱਛਾ ਸ਼ੇਰੇ ਬਾਈ, ਫਿਰ ਸੂਣ ਦੇ ਵਿੱਚ?
ਕੀ ਆ ਹਜੇ ਜੀ ਹਾਂਜੀ ਹਾਂਜੀ।
ਅੱਛਾ ਸ਼ੇਰੇ ਵੀਰੇ, ਦੁੱਧ ਕਿੰਨਾ ਕਿਹੜੇ ਕੰਡੇ ਦੇ ਉੱਤੇ ਤੋਲਦਾ ਰਿਹਾ ਵੀਰਾ?
ਦੁੱਧ ਬਾਈ 16 ਲੀਟਰ ਦੇ ਹੇਠਾਂ ਸੀ, ਐਵੇਂ ਕਹਿਣ ਨੂੰ ਜੀਭ ਹਿਲਾ ਦਈਏ, ਉਹ ਜੀਭ ਹਿਲਾ ਦੇਣੀ ਹੈ ਜੀ।
ਹਾਂ ਬਿਲਕੁਲ ਬਾਈ, ਚੋਣਾ ਬਹੁਤ ਔਖਾ।
ਜਿਵੇਂ ਹੁਣ ਆਮ ਕਿਸੇ ਪਟਵਾਰੀ ਵਪਾਰੀ ਦੇ ਘਰੇ ਹੁੰਦੀ ਇਹ ਮੱਝ, ਤੇ ਵਪਾਰੀ ਨੇ ਘੱਟੋ ਘੱਟ ਇਹਦਾ 20 ਲੀਟਰ ਦੁੱਧ ਦੱਸਣਾ ਸੀਗਾ, ਹਨਾ, ਗਵਾਹੀ ਭਰਦਾ।
ਹਾਂ ਵੀਰੇ, ਹਾਂ ਵੀ ਲੇਵਾ ਇਹਦਾ ਜਿਹੜਾ ਗਵਾਹੀ ਭਰਦਾ ਵਾ, ਕੋਈ ਗੱਲ ਨਹੀਂ ਹਨਾ।
ਹਾਂ ਬਾਈ ਬਿਲਕੁਲ ਪਾਕਿਸਤਾਨ ਦੀਆਂ ਮੱਝਾਂ ਵਾਲਾ ਉਵੇਂ ਲੇਵਾ ਲੱਗਿਆ, ਬੋਡੀ ਸਟਰਕਚਰ ਹੈ, ਬਾਰਡਰ ਏਰੀਆ ਦੀ ਮੱਝ ਕਰਕੇ ਹੀ।
ਹੂੰ ਹੂੰ ਹਾਂ
ਤੇ ਦੁੱਧ 16 ਲੀਟਰ ਆ ਬਾਈ ਜੀ ਪੂਰਾ ਇਹਦਾ ਕੰਡੇ ਤੋਲਵਾ।
ਠੀਕ ਆ। ਅੱਛਾ ਸ਼ੇਰੇ ਵੀਰੇ, ਇੱਕ ਗੱਲ ਹੋਰ ਆ ਵੀ ਮੰਨ ਲਾ ਮਿਲ ਕਿੰਨਾ ਕੁ ਟਾਈਮ ਜਾਂਦੀ ਹੈ ਵੀਰੇ?
ਮਿਲ ਬਾਈ 2-2.5 ਮਹੀਨੇ ਪਹਿਲਾਂ ਹੀ ਛੱਡੀ ਦੀ ਹੈ।
ਵੀ ਮੰਨ ਲਾ 7.5 8 ਮਹੀਨੇ ਦੁੱਧ ਪਿਆ ਜਾਂਦੀ ਆ ਵੀਰੇ।
ਹਾਂ ਹਾਂ ਹਾਂ, 8-6 ਮਹੀਨੇ ਦੁੱਧ ਪਿਆ ਜਾਂਦੀ ਹੈ।
ਠੀਕ ਹੈ। ਅੱਛਾ ਸ਼ੇਰੇ ਵੀਰੇ, ਚਵਾਈ ਚੂਈ ਦੇ ਵਿੱਚ ਕਿਵੇਂ ਰਹਿੰਦੀ ਆ?
ਚਵਾਈ ਦੇ ਵਿੱਚ ਬਾਈ ਜਮਾਂ ਫੋਲੀ ਇੱਕ ਨੰਬਰ ਹੈ।
ਇਹ ਕਈ ਵਾਰੀ ਸ਼ੇਰੇ ਵੀਰੇ ਐਂ ਗੱਲ ਹੁੰਦੀ, ਕਈ ਵਾਰੀ ਮੈਂ ਹੱਥ ਉੱਥ ਪੈ ਜਾਂਦੀ, ਉਹ ਚੱਕਰ ਤਾਂ ਨਹੀਂ?
ਹਾਂ ਨਾ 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 ਬਾਈ, ਕੋਈ ਹੱਥ ਨਹੀਂ ਪੈਂਦੀ, ਕੋਈ ਇਹਦੇ ਭੂਰ ਛਿੱਟਾ ਨਹੀਂ ਗਾ, ਜਮਾਂ ਪੋਲੀ ਹੈ ਚਵਾਈ 'ਚ।
ਠੀਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਤੁਹਾਨੂੰ ਲੈ ਕੇ ਚੱਲੇ ਆ ਮਿੱਤਰੋ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਨਵੇਂ ਕਿਲੇ ਦੇ ਵਿੱਚ। ਨਵਾਂ ਕਿਲਾ ਪਿੰਡ ਪਾਰ ਕਰਦਿਆਂ ਸਾਰ ਤੁਸੀਂ ਸੁੱਖਣ ਵਾਲੇ ਪਾਸੇ ਨੂੰ ਦੂਰੀ ਤੈਅ ਕਰਨੀ ਆ। 2-2.5 ਕਿਲੋਮੀਟਰ ਦੀ ਦੂਰੀ ਤੈਅ ਕਰਦਿਆਂ ਤੇ ਤੁਹਾਨੂੰ ਮਿੱਤਰੋ ਇੱਕ ਜਿਹੜੇ ਇਨਸਾਨ ਦੇ ਨਾਲ, ਜਿਹੜੇ ਵੀਰ ਦੇ ਨਾਲ ਮਿਲਾਉਣਾ ਵਾ ਮਿੱਤਰੋ, ਬਹੁਤ ਵੱਡਾ ਨਾਮਣਾ ਖੱਟਣ ਵਾਲਾ ਭਰਾ ਸਾਡਾ, ਜਿਹਨੇ ਮਿੱਤਰੋ ਵੱਡਾ ਨਾਮ ਬਣਾਇਆ ਹੋਇਆ, ਪਰ ਬਾਈ ਨੂੰ ਇਸ ਟਾਈਮ ਤੇ ਆਪਾਂ ਜਾਣਦੇ ਹਾਂ ਤਾਂ ਜੇ ਮਿੱਤਰੋ ਸ਼ੇਰਾ ਜਿੰਮ ਵਾਲੇ ਦੇ ਨਾਂ ਤੇ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਿਓ, ਆਲ ਵਰਲਡ ਦੇ ਵਿੱਚ ਬਾਈ ਦੀ ਜਿਹੜੇ ਖਿਤਾਬ ਜਿੱਤੇ ਹੋਏ ਆ ਮਿੱਤਰੋ। ਅੱਜ ਆਪਾਂ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ, ਮੱਝ ਵੀ ਦੇਖਾਂਗੇ, ਬਾਈ ਦੇ ਨਾਲ ਮੁਲਾਕਾਤ ਹੋਈ ਆਪਣੀ, ਆਪਾਂ ਬਾਈ ਦੀਆਂ ਪ੍ਰਾਪਤੀਆਂ ਬਾਰੇ ਵੀ ਜ਼ਰੂਰ ਜਾਣੂ ਹੋਵਾਂਗੇ, ਕਿਉਂਕਿ ਜਿਹੜੇ ਕਿਸੇ ਇਨਸਾਨ ਨੇ ਮਿਹਨਤ ਕਰਕੇ ਕੋਈ ਪ੍ਰਾਪਤੀ ਖੱਟੀ ਹੋਵੇ ਤਾਂ ਉਹਦਾ ਨਾਮਣਾ ਦੁਨੀਆ ਦੇ ਸਾਹਮਣੇ ਲੈ ਕੇ ਆਉਣਾ ਵੀ ਬੇਹੱਦ ਖਾਸ ਬਣਦਾ ਵਾ। ਅੱਜ ਆਪਾਂ ਵੈਸੇ ਤਾਂ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਬਾਈ, ਪਰ ਆਪਾਂ ਫਿਰ ਵੀ ਗੱਲਾਂ ਬਾਤਾਂ ਦੇ ਰਾਹੀਂ ਬਾਈ ਤੋਂ ਪੁੱਛਾਂਗੇ। ਆਓ ਮਿਲਦੇ ਹਾਂ ਵੀਰੇ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਸ਼ੇਰੇ ਬਾਈ, ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਬਾਈ ਜੀ, ਸਭ ਚੜ੍ਹਦੀ ਕਲਾ ਬਾਈ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਸ਼ੁਕਰ। ਅੱਛਾ ਵੀਰੇ ਸ਼ੇਰੇ ਬਾਈ, ਪਹਿਲਾਂ ਮੱਝ ਤੋਂ ਮੈਂ ਇੱਕ ਵਾਰੀ ਤੇਰੇ ਤੋਂ ਡਿਟੇਲ 'ਚ ਜਾਣਨਾ ਚਾਹੂੰਗਾ, ਆਪਾਂ ਕਿਹੜੇ ਕਿਹੜੇ ਖਿਤਾਬ ਆਪਣੇ ਨਾਮ ਕੀਤੇ ਹੋਏ ਆ?
ਖਿਤਾਬ ਬਾਈ 10 ਵਾਰ ਨੈਸ਼ਨਲ ਚੋਂ ਗੋਲਡ ਮੈਡਲ ਹੈ ਮੇਰੇ ਕੋਲੇ ਬਾਡੀ ਬਿਲਡਿੰਗ 'ਚ।
ਜੀ
3 ਵਾਰ ਵਰਲਡ ਚੈਂਪੀਅਨ ਆ ਮੈਂ, 2 ਵਾਰ ਏਸ਼ੀਆ ਚੋਂ ਗੋਲਡ ਮੈਡਲ ਹੈ।
ਜੀ, ਕੀ ਬਾਤ ਆ। ਅੱਛਾ ਸ਼ੇਰੇ ਬਾਈ, ਫਿਰ ਕਦੋਂ ਤੋਂ ਇਸ ਲਾਈਨ ਦੇ ਵਿੱਚ ਆ ਗਏ ਜਿੰਮ ਵਾਲੇ ਬਾਬਾ
ਬਾਈ ਸਮਝ ਲਾ ਵੀ 40 ਸਾਲ ਦੇ 38 ਸਾਲ ਦੀ ਉਮਰ ਹੋ ਗਈ ਹੈ ਤੇ ਸਾਰੀ ਉਮਰ ਇਸ ਗੇਮ ਦੇ ਵਿੱਚ ਹੀ ਕੱਢਤੀ ਹੈ, ਮਤਲਬ 23-24 ਸਾਲ ਹੋ ਗਏ ਮੈਨੂੰ ਗੇਮ ਕਰਦੇ ਨੂੰ।
ਜੀ? 23 24।
ਹਾਂਜੀ।
ਹੁਣ ਫਿਰ ਵੀਰਾ ਅੱਜ ਕੱਲ੍ਹ ਕੀ ਕਰਦਾ ਵੀਰਾ?
ਅੱਜ ਕੱਲ੍ਹ ਬਾਈ ਜਿਮ ਹੈ ਮੇਰਾ ਇੱਕ ਆਪਣਾ ਇੱਥੇ ਫਰੀਦਕੋਟ ਹੈ, ਇੱਕ ਆਪਣਾ ਜਿਮ ਰੋਹਤਕ ਹੈ।
ਜੋਤਕਾ
ਫਿਲਹਾਲ ਆਪਾਂ ਆਪਣਾ ਜਿਮ ਚਲਾ ਰਹੇ ਹਾਂ, ਜਿੱਥੇ ਆਪਣੇ ਕੋਲੇ ਬਹੁਤ ਵਧੀਆ ਅੱਗੇ ਮੁੰਡੇ ਨਵੇਂ ਜਿਹੜੇ ਤਿਆਰ ਹੋ ਰਹੇ।
ਜੀ। ਵੀ ਕਹਿਣ ਤੋਂ ਭਾਵ ਇਹ ਆ ਵੀ ਆਪ ਤਾਂ ਖਿਤਾਬ ਜਿੱਤਿਆ ਜਿੱਤਿਆ, ਅੱਗੇ ਵੀ ਸੋਚੇ ਆ ਵੀ ਹੋਰ ਕਿਸੇ ਨੂੰ ਵੀ ਜਿਤਾ ਦਈਏ
ਹਾਂ ਬਾਈ, ਜੋ ਆਪਣੇ ਕੋਲੇ ਗੁਣ ਉਹ ਅੱਗੇ ਵੀ ਗਾਂਹ ਅੱਗੇ ਲੋਕਾਂ ਨੂੰ ਦੇਣਾ।
ਜੀ। ਅੱਛਾ ਸ਼ੇਰੇ ਵੀਰੇ, ਕਿਹੜੇ ਸਥਾਨ ਤੇ ਇੱਥੇ ਜਿੰਮ ਆਪਣੀ ਫਰੀਦਕੋਟ ਸ਼ਹਿਰ ਦੇ ਵਿੱਚ?
ਆਪਣਾ ਫਰੀਦਕੋਟ ਬਾਈ ਇੱਧਰ ਸਾਈ ਇਨਕਲੇਵ ਕਲੋਨੀ ਆ, ਡੋਗਰ ਬਸਤੀ ਦੀ ਬੈਕ ਸਾਈਡ ਉੱਥੇ।
ਠੀਕ ਆ। ਜੇ ਕੋਈ ਆਪਣੇ ਬੱਚੇ ਨੂੰ ਇਸ ਲਾਈਨ ਦੇ ਵਿੱਚ ਪਾਉਣਾ ਚਾਹੁੰਦਾ ਹੋਵੇ ਤਾਂ ਕਰ ਸਕਦਾ ਆਪਣੇ ਨਾਲ?
ਹਾਂ ਹਾਂ ਬਾਈ, ਜਦੋਂ ਮਰਜ਼ੀ।
ਠੀਕ ਆ ਵੀਰੇ।
ਹਾਂ ਹਾਂ, ਰੋਹਤਕ ਆਪਣੀ ਆਪਣੇ ਦੋਸਤਾਂ ਮਿੱਤਰਾਂ ਨਾਲ
ਅੱਛਾ ਸ਼ੇਰੇ ਬਾਈ, ਰੋਹਤਕ ਵੀ ਆਪਣੀ ਹੈ ਜਿੰਮ ਉੱਥੇ ਵੀ?
ਪਾਰਟਨਰਸ਼ਿਪ ਦੇ ਵਿੱਚ ਆ ਜਮੀ।
ਠੀਕ ਆ ਵੀਰੇ।
ਹਾਂਜੀ।
ਅੱਛਾ, ਜਿਹੜੀ ਤੁਸੀਂ ਵੀਰੇ ਪਹਿਲਾਂ 10 ਵਾਰੀ ਚੈਂਪੀਅਨ ਖਿਤਾਬ ਜਿੱਤੇ, ਉਹ ਕਿਹੜੇ ਸੰਨ ਤੋਂ ਲੈ ਕੇ ਕਿਹੜੇ ਸੰਨ ਤੱਕ ਜਿੱਤਿਆ?
ਉਹ ਬਾਈ 2007 ਤੋਂ ਲੈ ਕੇ ਤੇ 2020 ਤੱਕ।
ਠੀਕ ਆ ਜੀ। ਤੇ
ਹਾਂਜੀ, ਉਹਦੇ ਬਾਅਦ ਫਿਰ ਕਰੋਨਾ ਆ ਗਿਆ ਜਾਂ ਕੁਛ ਕਾਰਨਾਂ ਕਰਕੇ ਮੈਂ ਗੇਮ ਦੇ ਵਿੱਚ ਜਿਹੜਾ ਆਫ ਕਰ ਲਿਆ।
ਜੀ ਜੀ
ਉਸ ਤੋਂ ਬਾਅਦ ਕੰਟੀਨਿਊ ਆਪਣਾ 2007 ਤੋਂ ਲੈ ਕੇ ਮੈਡਲ ਹੈ ਜੀ।
ਠੀਕ ਆ ਬਈ, ਕਿਆ ਬਾਤ ਆ ਸ਼ੇਰੇ ਵੀਰੇ। ਪਹਿਲਾਂ ਤਾਂ ਤੈਨੂੰ ਇਸ ਗੱਲ ਦੇ ਲਈ ਬੈਸਟ ਆਫ ਵਿਸ਼ੇਸ, ਤੈਨੂੰ ਦਿਲੋਂ ਦੁਆਵਾਂ, ਕਿਉਂਕਿ ਬਹੁਤ ਵੱਡੀ ਗੱਲ ਆ ਹਨਾ।
ਹਾਂਜੀ, ਧੰਨਵਾਦ ਬਾਈ ਜੀ, ਧੰਨਵਾਦ। ਹਾਂਜੀ ਬਾਈ,
ਤੂੰ ਇੱਕ ਆਪਣੇ ਮੰਨ ਲਾ ਵੀ ਇੱਕ ਬੁੱਕਲ ਦੇ ਵਿੱਚ ਲੁਕੇ ਹੋਏ ਜ਼ਿਲ੍ਹੇ ਦਾ ਔਰ ਬੁੱਕਲ ਦੇ ਵਿੱਚ ਛੁਪੇ ਹੋਏ ਪਿੰਡ ਦਾ ਨਾਮ ਆ ਜਿਹੜਾ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ ਹਨਾ।
ਹਾਂਜੀ ਬਾਈ, ਹਾਂਜੀ।
ਇਸ ਗੱਲ ਦੇ ਲਈ ਤੈਨੂੰ ਦਿਲੋਂ ਦੁਆਵਾਂ। ਹੁਣ ਫਿਰ ਅੱਜ ਕੱਲ੍ਹ ਪਸ਼ੂ ਪਾਲਣ ਦੇ ਸ਼ੌਂਕ ਵੀ ਹੈ ਨਾਲ?
ਹਾਂ ਬਾਈ, ਨਾਲ ਇਹ ਤਾਂ ਸ਼ੁਰੂ ਤੋਂ ਬਚਪਨ ਤੋਂ ਹੀ ਆਈ, ਜਦੋਂ ਗੇਮ ਤੋਂ ਜਾਣ ਤੋਂ ਪਹਿਲਾਂ ਦੀ ਗੱਲ ਹੈ ਵੀ ਪਸ਼ੂਆਂ ਦੇ ਨਾਲ ਤਾਂ ਸ਼ੁਰੂ ਤੋਂ ਜਿਵੇਂ ਪਹਿਲਾਂ ਵੱਡੇ ਵਡੇਰੇ ਸਾਂਭਦੇ ਰਹੇ, ਮਗਰੇ ਮਗਰੇ ਉਵੇਂ ਸ਼ੌਂਕ ਜਿਹੜਾ ਆਪਾਂ ਨੂੰ ਵੀ ਚੱਲਦਾ ਹੈ।
ਜੀ, ਕਿਆ ਬਾਤ ਆ।
ਹਾਂਜੀ।
ਅੱਛਾ ਸ਼ੇਰੇ ਵੀਰੇ, ਫਿਰ ਜਿਵੇਂ ਹੁਣ ਤੇਰੇ ਕੋਲ ਜਾਨਵਰ ਰੱਖੇ ਹੋਏ, ਚੰਗੇ ਰੱਖੇ ਹੋਏ ਸਾਰੇ?
ਹਾਂ, ਜਾਨਵਰ ਸਾਰੇ ਹੀ ਚੰਗੇ ਰੱਖੇ ਹੋਏ ਜੀ ਆਪਣੇ ਕੋਲੇ, ਵਧੀਆ। ਆ ਜਿਹੜੀ ਆਪਾਂ ਮੱਝ ਵਿਕਾਊ ਕੀਤੀ ਹੈ ਜੀ, ਇਹ ਬਾਰਡਰ ਬੈਲਟ ਤੋਂ ਆਈ, ਉਧਰੋਂ ਫਾਜ਼ਿਲਕੇ ਏਰੀਏ ਤੋਂ ਮੱਝ ਆਪਣੇ ਕੋਲੇ।
ਠੀਕ ਆ ਵੀਰੇ।
ਹਾਂ, ਇਹਨੂੰ ਤੀਜਾ ਜਾਂ ਚੌਥਾ ਹੀ ਸੂਆ ਮੰਨ ਕੇ ਚੱਲੋ ਜੀ ਤੁਸੀਂ।
ਠੀਕ ਆ ਵੀਰੇ।
ਤੇ ਅੱਗੇ ਆਹ ਝੋਟੀ ਖੜੀ ਹੈ ਇਹਦੀ, ਬਹੁਤ ਸੋਹਣੀ ਝੋਟੀ ਇਸੇ ਦੀ ਹੈ ਜੀ।
ਇਹ ਇਸੇ ਦੀ ਹੋਈ ਹੈ?
ਹਾਂਜੀ ਹਾਂਜੀ, ਐਤਕੀ ਇਹ ਨਵਾਬ ਤੋਂ ਗੱਭਣ ਹੈ ਜੀ ਆਪਣੀ ਮੱਝ।
ਠੀਕ ਆ ਵੀਰੇ। ਐਤਕੀ ਨਵਾਬ ਤੋਂ ਗੱਭਣ ਕਰ ਰਹੀ।
ਹਾਂਜੀ, ਦਾ ਸਟਰਾ ਪਿਆ ਆ ਆਪਣੇ ਕੋਲੇ ਜੀ, ਤੇ ਮਤਲਬ 7 ਕੁ ਦਿਨ ਲੈਂਦੀ ਆ ਹਜੇ ਜੀ।
ਠੀਕ ਆ ਵੀਰੇ। ਸੂਣ ਦੇ ਵਿੱਚ। ਅੱਛਾ ਸ਼ੇਰੇ ਵੀਰੇ, ਦੁੱਧ ਕਿੰਨਾ ਕਿਹੜੇ ਕੰਡੇ ਦੇ ਉੱਤੇ ਤੋਲਦਾ ਰਿਹਾ ਵੀਰਾ?
ਹਾਂਜੀ ਹਾਂਜੀ। ਦੁੱਧ ਬਾਈ 16 ਲੀਟਰ ਦੇ ਹੇਠਾਂ ਸੀ, ਐਵੇਂ ਕਹਿਣ ਨੂੰ ਜੀਭ ਹਿਲਾ ਦਈਏ, ਉਹ ਜੀਭ ਹਿਲਾ ਦੇਣੀ ਹੈ ਜੀ।
ਹਾਂ ਬਿਲਕੁਲ ਬਾਈ, ਚੋਣਾ ਬਹੁਤ ਔਖਾ।
ਜਿਵੇਂ ਹੁਣ ਆਮ ਕਿਸੇ ਪਟਵਾਰੀ ਵਪਾਰੀ ਦੇ ਘਰੇ ਹੁੰਦੀ ਇਹ ਮੱਝ, ਤੇ ਵਪਾਰੀ ਨੇ ਘੱਟੋ ਘੱਟ ਇਹਦਾ 20 ਲੀਟਰ ਦੁੱਧ ਦੱਸਣਾ ਸੀਗਾ, ਹਨਾ।
ਹਾਂ ਵੀਰੇ। ਹਾਂ ਵੀ ਲੇਵਾ ਇਹਦਾ ਜਿਹੜਾ ਗਵਾਹੀ ਭਰਦਾ ਵਾ, ਕੋਈ ਗੱਲ ਨਹੀਂ ਹਨਾ।
ਗਵਾਹੀ ਭਰਦਾ। ਹਾਂ ਬਾਈ, ਬਿਲਕੁਲ ਪਾਕਿਸਤਾਨ ਦੀਆਂ ਮੱਝਾਂ ਵਾਲਾ ਉਵੇਂ ਲੇਵਾ ਲੱਗਿਆ, ਬੋਡੀ ਸਟਰਕਚਰ ਹੈ ਬਾਰਡਰ ਏਰੀਆ ਦੀ ਮੱਝ ਕਰਕੇ ਹੀ।
ਹੂੰ ਹੂੰ ਹਾਂ
ਤੇ ਦੁੱਧ 16 ਲੀਟਰ ਆ ਬਾਈ ਜੀ ਪੂਰਾ ਇਹਦਾ ਕੰਡੇ ਤੋਲਵਾ।
ਠੀਕ ਆ। ਅੱਛਾ ਸ਼ੇਰੇ ਵੀਰੇ, ਇੱਕ ਗੱਲ ਹੋਰ ਆ ਵੀ ਮੰਨ ਲਾ ਮਿਲ ਕਿੰਨਾ ਕੁ ਟਾਈਮ ਜਾਂਦੀ ਹੈ ਵੀਰੇ?
ਮਿਲ ਬਾਈ 2-2.5 ਮਹੀਨੇ ਕੁ ਪਹਿਲਾਂ ਹੀ ਛੱਡੀ ਦੀ ਹੈ।
ਵੀ ਮੰਨ ਲਾ 7.5 8 ਮਹੀਨੇ ਦੁੱਧ ਪਿਆ ਜਾਂਦੀ ਆ ਵੀਰੇ।
ਹਾਂ ਹਾਂ ਹਾਂ, 8-6 ਮਹੀਨੇ ਦੁੱਧ ਪਿਆ ਜਾਂਦੀ ਹੈ।
ਠੀਕ ਹੈ। ਅੱਛਾ ਸ਼ੇਰੇ ਵੀਰੇ, ਚਵਾਈ ਚੂਈ ਦੇ ਵਿੱਚ ਕਿਵੇਂ ਰਹਿੰਦੀ ਹੈ?
ਚਵਾਈ ਦੇ ਵਿੱਚ ਬਾਈ ਜਮਾਂ ਫੋਲੀ ਇੱਕ ਨੰਬਰ ਹੈ।
ਇਹ ਕਈ ਵਾਰੀ ਸ਼ੇਰੇ ਵੀਰੇ ਐਂ ਗੱਲ ਹੁੰਦੀ, ਕਈ ਵਾਰੀ ਮੈਂ ਹੱਥ ਉੱਥ ਪੈ ਜਾਂਦੀ, ਉਹ ਚੱਕਰ ਤਾਂ ਨਹੀਂ ਆ?
ਹਾਂ, ਨਾ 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 ਬਾਈ, ਕੋਈ ਹੱਥ ਨਹੀਂ ਪੈਂਦੀ, ਕੋਈ ਇਹਦੇ ਭੂਰ ਛਿੱਟਾ ਨਹੀਂ ਗਾ, ਜਮਾਂ ਪੋਲੀ ਹੈ ਚਵਾਈ 'ਚ।
ਠੀਕ ਆ। ਅੱਛਾ, ਅੱਖਾਂ ਦੋਵਾਂ ਦੇ ਵਿੱਚ ਹੀ ਜਵਾਬ ਆ ਵੀਰੇ ਸ਼ੇਰੇ ਵੀਰੇ?
ਹਾਂ, ਇੱਕ ਅੱਖ ਦੇ ਵਿੱਚ ਥੋੜ੍ਹਾ ਜਿਹਾ ਘੱਟ ਆ ਜੀ।
ਠੀਕ ਆ,
ਹਾਂ, ਜਵਾਬ ਤਾਂ ਦੋਵਾਂ 'ਚ ਹੀ ਹੈ, ਇੱਕ 'ਚ ਜ਼ਿਆਦਾ ਹੈ, ਇੱਕ 'ਚ ਥੋੜ੍ਹਾ ਜਿਹਾ ਘੱਟ ਹੈ।
ਇੱਕ ਜੇ ਥੋੜਾ ਜਿਹਾ ਘੱਟ ਆ। ਐ ਸ਼ੇਰ ਵੀਰੇ, ਜੇ ਕੋਈ ਕਵੇ ਵੀ ਮੈਂ ਘਰੇ ਰੱਖਣ ਨੂੰ ਮੈਂ ਲੈਣੀ ਆ, ਕੋਈ ਲਾਂਭਾ ਤਾਂ ਨਹੀਂ ਹੈਗਾ ਵੀਰੇ?
ਹਾਂਜੀ ਹਾਂਜੀ। ਨਾ ਨਾ ਬਾਈ, ਇੱਕ ਨੰਬਰ ਮੱਝ ਆ ਜਮਾਂ।
ਇੱਕ ਨੰਬਰ ਮੱਝ ਆ।
ਹਾਂਜੀ।
ਤੇ ਵੀਰੇ ਸੂਆ ਇਹਨੇ ਹੁਣ ਚੌਥਾ ਸੂਣਾ ਵਾ?
ਚੌਥਾ, ਚੌਥਾ ਬਿਲਕੁਲ ਜੈਨੂਅਨ ਚੌਥਾ ਹੀ ਹੈ ਜੀ।
ਠੀਕ ਆ ਵੀਰੇ। ਪਹਿਲੇ ਪਹਿਲਾਂ ਦੂਜੇ ਸੂਏ ਤੁਸੀਂ ਖਰੀਦੀ ਸੀ?
ਹਾਂਜੀ ਹਾਂਜੀ।
ਠੀਕ ਆ, ਦੂਜੇ ਸੂਏ ਤੁਹਾਡੇ ਕੋਲ ਆ ਕੇ ਇਹ ਕੱਟੀ ਦਿੱਤੀ ਇਹਨੇ ਹਨਾ, ਤੇ ਤੀਜੇ ਸੂਏ ਨੇ ਬੱਚਾ ਦਿੱਤਾ ਸੀ, ਉਹ ਐਕਸਪਾਇਰ ਹੋ ਗਿਆ, ਤੇ ਹੁਣ ਚੌਥਾ ਸੂਆ ਇਹਨੇ ਤੁਹਾਡੇ ਕੋਲੇ ਸੂਣਾ ਵਾ।
ਇੱਕ ਕੱਟੀ ਆ ਗਈ। ਹਾਂਜੀ। ਬੱਚਾ ਹੋ ਗਿਆ, ਬੱਚਾ ਐਕਸਪਾਇਰ ਹੋ ਗਿਆ। ਚੌਥਾ ਚੌਥਾ ਸੂਆ। ਹਾਂ ਬਿਲਕੁਲ ਜੀ।
ਠੀਕ ਆ ਵੀਰੇ। ਅੱਛਾ ਸ਼ੇਰੇ ਬਾਈ, ਆਪਾਂ ਇਹਦਾ ਮੁੱਲ ਕੀ ਤੈਅ ਕੀਤਾ ਵੀਰੇ?
ਮੁੱਲ ਇਹਦਾ ਬਾਈ 1.30 ਹੈ, ਲੈਣ ਦੇਣੀ ਆ।
ਇੱਕ ਤੇ ਠੀਕ ਹੈ, ਵਿੱਚ ਮਾਣ ਤਾਣ ਥੋੜਾ ਬਹੁਤਾ।
ਹਾਂਜੀ, ਮਾ ਥੋੜ੍ਹਾ ਬਹੁਤਾ ਹੋ ਜਾਊਗਾ ਜੀ।
ਹਾਂ ਠੀਕ ਹੈ, ਕੱਢੀਏ ਬਾਹਰੋਂ, ਤੋਰ ਦਈਏ ਭਰਾ ਜੀ ਮਾੜਾ, ਕੱਢਿਓ ਬਾਹਰ ਨੂੰ, ਖੋਲੇ ਬਾਪੂ ਜੀ।
ਹਾਂਜੀ, ਤੋਰ ਦੇ।
ਲੈ ਵੀ ਮਿੱਤਰੋ, ਚੌਥਾ ਸੂਆ ਇਹਨੇ ਸੂਣਾ ਵਾ ਕਰਮਾਂ ਵਾਲੀ ਨੇ। ਸੂਣ ਦੇ ਵਿੱਚ ਹਜੇ ਇਹਦੇ 7 ਦਿਨ ਬਾਕੀ ਪਏ ਆ ਮਿੱਤਰੋ। ਤੇ ਅੱਖਾਂ ਜਿਹੜੀ ਇੱਕ ਅੱਖ ਦੇ ਵਿੱਚ ਜਵਾਬ ਤੁਹਾਨੂੰ ਫੁੱਲ ਨਜ਼ਰ ਆਉਂਦਾ ਹੋਊਗਾ, ਇੱਕ ਦੇ ਵਿੱਚ ਮਿੱਤਰੋ ਵੀ ਜਿਵੇਂ ਆਪਾਂ ਤਾਰਾ ਕਹਿ ਸਕਦੇ ਹਾਂ, ਤਾਰਾ ਕਰਮਾਂ ਵਾਲੀ ਦੀ ਅੱਖ ਦੇ ਵਿੱਚ ਹੈਗਾ। ਜਦੋਂ ਘੁਮਾਉਂਦੀ ਆ ਉਦੋਂ ਕਮਾਲ ਦੀ ਤਿਆਰੀ ਕਰਦੀ ਆ। ਦੇਖ ਸਕਦੇ ਆ ਲੇਵੇ ਲੂਵੇ ਦੀ ਬਰੀਕੀ ਬੜੀ ਚੰਗੀ ਆ ਇਹਦੀ, ਜਿੰਨੀ ਹੈਗੀ ਆ ਇਹ ਕਰਮਾਂ ਵਾਲੀ ਡਾਢੀ ਚੰਗੀ ਆ। ਜਿਵੇਂ ਆਪਾਂ ਕਹਿ ਸਕਦੇ ਹੁੰਦੇ ਇੱਕ ਮਤਲਬ ਪਾਕਿਸਤਾਨ ਦੀਆਂ ਮਈਆਂ ਦਾ ਬਾਡੀ ਸਟਰਕਚਰ ਹੁੰਦਾ ਵਾ, ਉਹ ਇਹਦੇ ਵਿੱਚ ਸਾਰਾ ਵਾ। ਨੀਲੀ ਵਾਲਾ ਪੱਖ ਇਹਦੇ ਵਿੱਚ ਵੱਧ ਆ ਮਿੱਤਰੋ, ਰਾਵੀ ਜ਼ਰੂਰ ਇਹਦੇ ਵਿੱਚ ਘੱਟ ਹੈਗਾ। ਤੁਸੀਂ ਜਿਹੜਾ ਜਦੋਂ ਆ ਕੇ ਵੀ ਵੇਖੋਗੇ ਤੁਹਾਨੂੰ ਇਹ ਜਿਹੜੀ ਇਹ ਚੀਜ਼ ਇਹਦੇ ਵਿੱਚੋਂ ਨਜ਼ਰ ਵੀ ਆਊਗੀ। ਇਹ ਬਾਈ ਬੰਨ੍ਹ ਦਿਓ, ਉੱਥੇ ਹੀ ਬੰਨ੍ਹ ਦਿਓ ਵਾਹਿਗੁਰੂ ਜੀ, ਬਾਹਰ ਹੀ ਬੰਨ੍ਹ ਦਿਓ ਜੀ। ਹਾਂ, ਇੱਥੇ ਹੀ ਬੰਨ੍ਹ ਦਿਓ 2 ਮਿੰਟ। ਦੇਖ ਸਕਦੇ ਆ ਮਿੱਤਰੋ ਤੁਸੀਂ ਕਰਮਾਂ ਵਾਲੀ ਦਾ ਬਾਡੀ ਸਟਰਕਚਰ ਇੱਕ ਵਾਰੀ ਤੋਂ ਫਿਰ ਨਜ਼ਰ ਆ ਜਿਹੜੀਆਂ ਇਹਦੇ ਤੇ ਜ਼ਰੂਰ ਕਰ ਲਓ। ਲੈ ਪੁੱਤ ਨਜ਼ਦੀਕ ਤੋਂ ਇਹਦਾ ਲੇਵਾ, ਹੁਣ ਇਹਦਾ ਫੋਕਸ ਜਿਹੜਾ ਅਸੀਂ ਲੇਵੇ ਦੇ ਉੱਤੇ ਕਰਨ ਲੱਗੇ ਆ। ਚਾਰੇ ਥਣਾਂ ਦੀ ਦੂਰੀ, ਲੇਵੇ ਦਾ ਗੈਪ, ਗੇਮ ਵੱਲ ਤੇ ਢਿੱਲਾ ਲੋਲਾ ਪੋਲਾ, ਹਜੇ ਲੇਵਾ ਕਿੰਨਾ ਪਿਆ ਹੋਇਆ ਕਰਮਾਂ ਵਾਲੀ ਦਾ ਦੇਖ ਸਕਦੇ ਆ ਤੁਸੀਂ।
ਛੱਡ ਦੇ, ਛੱਡ ਦੇ,
ਹਜੇ 7 ਦਿਨਾਂ ਦੇ ਵਿੱਚ ਇਹਨੇ ਜਦੋਂ ਤਿਆਰੀ ਮੁਕੰਮਲ ਕੀਤੀ ਤੇ ਉਦੋਂ ਇਹਦਾ ਤੁਸੀਂ ਜਿਹੜਾ ਅੰਦਾਜ਼ਾ ਉਹ ਤੁਸੀਂ ਆਪ ਲਾ ਲਓਗੇ ਵੀ ਕੀ ਕਹਿੰਦੀ ਆ। ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਮੈਂ ਆ, ਕਿਉਂਕਿ ਇੱਕ ਤਾਂ ਬਈ ਰੁਪਈਏ ਲੱਗ ਜਾਂਦੇ ਹੁੰਦੇ ਆਪਣੇ ਤੇ ਆਪਾਂ ਨੂੰ ਚੀਜ਼ ਨਹੀਂ ਮਿਲਦੀ, ਦੂਜਾ ਆਪਾਂ ਨੂੰ ਦੁੱਖ ਉਦੋਂ ਆਉਂਦਾ ਜਦੋਂ ਬਾਲਟੀ ਲੈ ਕੇ ਆਪਾਂ ਨੇੜੇ ਜਾਂਦੇ ਆ ਤੇ ਪਸ਼ੂ ਆ ਜਿਹੜਾ ਮਿੱਤਰੋ ਉਹ ਬਹਿਣ ਨਹੀਂ ਦਿੰਦਾ, ਨਾ ਇਹ ਹੱਥ ਪਵੇ ਕਰਮਾਂ ਵਾਲੀ। ਦੂਜੀ ਗੱਲ ਇਹ ਆ ਵੀ ਮਿੱਤਰੋ ਇਹ 7.5 8 ਮਹੀਨੇ ਲਗਾਤਾਰ ਦੁੱਧ ਪਿਆਉਂਦੀ ਆ। ਐਤਕੀ ਚੈਂਪੀਅਨ ਘਰਾਣੇ ਦੇ ਵਿੱਚੋਂ ਇਹਦਾ ਜਿਹੜਾ ਸੀਮਨ ਲੱਗਿਆ ਹੋਇਆ, ਸਰਸਵਤੀ ਦਾ ਬੇਟਾ ਜਿਹੜਾ ਨਵਾਬ, ਉਹਦਾ ਸੀਮਨ ਬਾਈ ਹੁਣਾਂ ਨੇ ਭਰਾਇਆ ਹੋਇਆ ਵਾ ਇਹਨੂੰ ਮਿੱਤਰੋ।
ਪਿੱਛੇ ਜੋ ਜਾ ਤੇ ਹਿੱਲ ਜਾਣੀ ਹੈ।
ਤੇ ਆਪ ਇਹ ਜਿਹੜੀ ਮੈਂਹ ਬਾਈ ਹੁਣਾਂ ਨੇ ਬਾਰਡਰ ਬੈਲਟ ਤੋਂ ਫਾਜ਼ਿਲਕੇ ਇਲਾਕੇ ਦੇ ਵਿੱਚੋਂ ਖਰੀਦੀ ਸੀ। ਤੇ ਜਦੋਂ ਗੱਲਾਂ ਸਾਰੀਆਂ ਟਿਕਾਣੇ ਲੱਗ ਜਾਣ ਫਿਰ ਜਾਨਵਰ ਵੀ ਆਟੋਮੈਟਿਕ ਟਿਕਾਣੇ ਆ ਜਾਂਦਾ ਵਾ। ਹੁਣ ਆਪਾਂ ਸ਼ੇਰੇ ਵੀਰੇ ਦਾ ਨੰਬਰ ਲੈ ਲੈਣੇ। ਵੀਰੇ ਸ਼ੇਰੇ ਬਾਈ ਨੰਬਰ ਦੇਈ ਕਰਾਂ ਦੀ ਭਰਾ
ਨੰਬਰ ਹੈਗਾ ਬਾਈ 94635 74379, 94635 74379।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ। ਠੀਕ ਹੈ ਵੀਰੇ, ਇਸ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਹੈ ਬਾਈ ਦੇ ਨਾਲ। ਜਦੋਂ ਤੁਸੀਂ ਮਿੱਤਰੋ ਫਰੀਦਕੋਟ ਤੋਂ ਨਵੇਂ ਕਿਲੇ ਆ ਗਏ, ਨਵੇਂ ਕਿਲੇ ਤੋਂ ਤੁਸੀਂ ਸਾਰਾ ਪਿੰਡ ਪਾਰ ਕਰਨ ਤੋਂ ਬਾਅਦ ਦੂਰੀ ਤੈਅ ਕਰਨੀ ਆ ਸੁੱਖਣ ਵਾਲੇ ਨੂੰ। ਸੁੱਖਣ ਵਾਲੇ ਨੂੰ ਦੂਰੀ ਤੈਅ ਕਰਦਿਆਂ ਸਰ 2-2.5 ਕਿਲੋਮੀਟਰ ਦੀ ਬਾਈ ਦਾ ਘਰ ਆ। ਗੁਰਦੁਆਰਾ ਸਾਹਿਬ ਆਊਗਾ, ਗੁਰਦੁਆਰਾ ਸਾਹਿਬ ਤੋਂ ਜਦੋਂ ਤੁਸੀਂ ਅੱਧਾ ਕੁ ਕਿਲੋਮੀਟਰ ਦੀ ਦੂਰੀ ਗਾਂਹ ਨੂੰ ਤੈਅ ਕਰੋਗੇ, ਉਸੇ ਹੱਥ ਹੀ ਤੁਹਾਨੂੰ ਬਾਹਰ ਕੱਦੂਆਂ ਦੀਆਂ ਵੱਲਾਂ ਲੱਗੀਆਂ ਹੋਈਆਂ, ਨਿਸ਼ਾਨੀ ਇਹ ਆ ਤੇ ਚੁਬਾਰੇ ਵਾਲਾ ਬਾਈ ਦਾ ਘਰ ਆ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਫਿਰ ਮਿਲਦੇ ਆ ਕਿਸੇ ਨਵੇਂ ਪਿੰਡ, ਕਿਸੇ ਨਵੇਂ ਸ਼ਹਿਰ ਦੇ ਵਿੱਚੋਂ ਬਾਤ ਪਾਵਾਂਗੇ। ਧੰਨਵਾਦ।